ਇੱਕੋ ਦਮ ਖਬਰਾਂ ਆਉਂਦੀਆਂ ਸੀ ਵੀ ਆਟੋਮੋਬਾਈਲ ਇੰਡਸਟਰੀ ਜਿਹੜੀ ਆ ਉਹ ਬੜੇ ਡਾਊਨਫਾਲ ਦੇ ਵਿੱਚ ਹੈ।
ਆਓ ਫਿਰ ਕੱਢ ਲਈ ਨਾ ਡਾਊਨਫਾਲ ਤੋਂ ਬਾਹਰ। ਦੋਹੇ ਪਾਸੇ ਪੈਸੇ ਪੈਸੇ ਹੋ ਗਏ।
ਹੂੰ
ਜਿਨ੍ਹਾਂ ਦਾ ਨਹੀਂ ਵਿਕਦਾ ਸੀ ਉਹਨਾਂ ਦਾ ਵਿਕਣ ਲੱਗ ਗਿਆ, ਗੌਰਮੈਂਟ ਨੂੰ ਟੈਕਸਾਂ ਦੇ ਰੂਪ 'ਚ ਪੈਸਾ ਆਉਣ ਲੱਗ ਗਿਆ।
ਹੂੰ ਹੂੰ
ਚਾਲੀ ਪਰਸੈਂਟ ਜਿਹੜਾ ਟੈਕਸ ਹੈ, ਸਿਤਮ ਦੀ ਗੱਲ ਹੈ, ਚਾਲੀ ਪਰਸੈਂਟ।
ਹੂੰ ਚਾਲੀ ਪਰਸੈਂਟ ਟੈਕਸ।
ਮੈਨੂੰ ਐਂ ਲੱਗਦਾ ਵੀ ਜਿਹਨੇ ਗੱਡੀ ਬਣਾਈ ਉਹਨੇ ਤਾਂ ਪੰਜ ਸੱਤ ਪਰਸੈਂਟ ਕਮਾਇਆ ਹੋਣਾ, ਇਹ ਤਾਂ ਸਿੱਧੇ ਚਾਲੀ ਪਰਸੈਂਟ ਬਿਨਾਂ ਕਮਾਈ ਗੋਲ ਹੋ ਗਿਆ।
ਹੂੰ
ਫਿਰ ਉਹ ਟੈਕਸ ਅੱਡ ਹੋਣਾ, ਰਜਿਸਟ੍ਰੇਸ਼ਨ ਅੱਡ ਹੋਣੀ ਹੈ।
ਫੋਰ ਫੋਰਚੂਨਰ ਗੱਡੀ ਪੰਜਾਹ ਲੱਖ ਦੀ ਮਿਲਦੀ ਹੈ ਬਾਜ਼ਾਰੋਂ, ਕਹਿੰਦੇ ਪੱਚੀ ਲੱਖ 'ਚ ਤਿਆਰ ਹੋ ਜਾਂਦੀ ਹੈ, ਤੇ ਪੱਚੀ ਲੱਖ ਉਹ ਤੋਂ ਬਾਅਦ।
ਨਹੀਂ, ਚਾਲੀ ਪਰਸੈਂਟ ਤਾਂ ਟੈਕਸ ਹੀ ਹੈ ਨਾ ਫਿਰ।
ਹੂੰ
ਜੇ ਪੰਜਾਹ ਲੱਖ ਦੀ ਹੈ ਤਾਂ ਕੁਦਰਤੀ ਲੱਗਦਾ ਵੀ ਵੀਹ ਬਾਈ ਲੱਖ ਰੁਪਏ ਤਾਂ ਉਹਦੇ ਟੈਕਸ ਹੀ ਹੈ ਇਕੱਲਾ।
ਹੂੰ ਹੂੰ
ਰਹਿ ਕਿੰਨੇ ਦੀ ਗਈ? ਉਹੀ ਪੱਚੀ ਛੱਬੀ ਦੀ।
ਮੈਂ ਜਦੋਂ ਆਪਣੀ ਗੱਡੀ ਲਈ ਸੀ, ਮੈਂ ਦੇਖਿਆ, ਮੈਂ ਸਾਰਾ ਦੇਖਿਆ ਵੀ ਗੱਡੀ ਦੀ ਅਸਲੀ ਕੋਸਟ ਜਿਹੜੀ ਹੈ ਉਹ ਸਾਢੇ ਅੱਠ ਲੱਖ ਸੀ, ਤੇ ਮੈਨੂੰ ਗੱਡੀ ਉਹ ਤੇਰਾਂ ਚੌਦਾਂ ਲੱਖ 'ਚ ਮਿਲੀ ਹੈ ਗੱਡੀ।
ਉਹ ਤਾਂ ਸਸਤੇ ਦੀ ਗੱਲ ਕਰਦੇ ਹੋ, ਹੁਣ ਤਾਂ ਬਹੁਤ ਫਰਕ ਹੈ।
ਉਹ ਫਿਰ
ਇਸ ਕਰਕੇ ਕੋਈ ਲੌਜਿਕ ਨਹੀਂ ਹੈ।
ਹੂੰ
ਅਨਲੌਜੀਕਲ ਗੱਲਾਂ ਸਰਕਾਰਾਂ ਕਰਦੀਆਂ ਨੇ, ਉਹੋ ਜਿਹੇ ਸਾਡੇ ਲੋਕ ਹੋ ਗਏ, ਉਹੋ ਜਿਹੀ ਸਰਕਾਰ ਹੋ ਗਈ।
ਹੂੰ
ਇਹ ਕੋਈ ਤਰੀਕਾ ਨਹੀਂ ਹੈ, ਸਾਲਾਂ ਨਾਲ ਇਹਨੂੰ ਕਾਊਂਟ ਨਹੀਂ ਕੀਤਾ ਜਾ ਸਕਦਾ। ਪਹਿਲਾਂ ਇੱਕੋ ਹੀ ਗੱਲ ਦਾ ਕੋਈ ਜਵਾਬ ਦੇ ਲੈਣ ਵੀ ਚਾਹੇ ਰੇਲਵੇ ਹੈ, ਚਾਹੇ ਆਰਮੀ ਹੈ, ਜਾਂ ਗੌਰਮੈਂਟ ਦਾ ਆਪਦਾ ਇਨਫਰਾਸਟਰਕਚਰ।
ਹੂੰ
ਜੇ ਤਾਂ ਇਹ ਹੈ ਵੀ ਉਹ ਦਸ ਸਾਲ ਬਾਅਦ ਕੰਡਮ ਕਰਦੇ ਨੇ, ਚਲੋ ਫਿਰ ਤਾਂ ਕੋਈ ਪੱਲੇ ਪੈਂਦੀ ਹੈ ਗੱਲ ਵੀ ਭਾਈ ਕਰੋ ਖਤਮ।
ਖਤਮ ਕਰ ਦੇਣ। ਟ੍ਰੇਨਸ ਇੰਨੀਆਂ ਪੁਰਾਣੀਆਂ ਪੁਰਾਣੀਆਂ ਚੱਲੀ ਜਾਂਦੀਆਂ ਰੇਲਾਂ,
ਟ੍ਰੇਨ ਚੱਲੇ ਕੋ ਏਅਰਲਾਈਨ ਚੱਲਦੀਆਂ ਨੇ, ਏਅਰਲਾਈਨ ਕਹਾ ਹੁਣ ਦਸ ਸਾਲ ਦੀ ਉਮਰ ਹੈ ਇਹਨਾਂ ਦੀ, ਚੈੱਕ ਕਰ ਲਓ,
ਜਿਹਦੇ 'ਚ ਰਿਸਕ ਹੈ, ਪਿੱਛੇ ਕ੍ਰੈਸ਼ ਵੀ ਹੋਇਆ।
ਚੈੱਕ ਕਰੋ ਨਾ ਵੀ ਕਿੰਨੇ ਕਿੰਨੇ ਸਾਲ ਪੁਰਾਣੇ ਨੇ ਇਹ। ਇਹਨਾਂ ਤੇ ਕੋਈ ਫਾਰਮੂਲਾ ਲੱਗਦਾ ਨਹੀਂ। ਇਹੀ ਫਰਕ ਹੈ ਵੀ ਜਦੋਂ ਅਸੀਂ ਇੱਕੋ ਲੈਵਲ ਨਹੀਂ ਨਾ ਰੱਖਦੇ, ਫਿਰ ਅਰਾਜਕਤਾ ਪੈਦਾ ਹੋ ਜਾਂਦੀ ਹੈ।
ਹੂੰ
ਫਿਰ ਬੰਦਾ ਕਹਿੰਦਾ ਵੀ ਲੈ ਇਹਨੇ ਮੇਰੇ ਨਾਲ ਧੱਕਾ ਕਰਤਾ, ਆਪਾਂ ਇਹਦਾ ਕਰ ਲੈਂਦੇ ਹਾਂ।
ਹੂੰ ਹੂੰ
ਫਿਰ ਉਹ ਰਸਤੇ ਲੱਭਣੇ ਸ਼ੁਰੂ ਹੋ ਜਾਂਦੇ। ਫਾਰਮੂਲਾ ਲੈਵਲ ਹੋਵੇ ਤਾਂ ਸਾਰਿਆਂ ਦਾ ਇੱਕੋ ਜਿਹਾ ਹੋਵੇ।
ਈਵੀ ਦੀ ਵੈਸੇ ਲਾਈਫ ਕੀ ਹੈ ਤੁਸੀਂ, ਕਿਉਂਕਿ ਬੈਟਰੀਜ਼ ਉਹਦੀਆਂ ਚੇਂਜ ਕਰਨੀਆਂ ਪੈਂਦੀਆਂ, ਜਿਹੜੀਆਂ ਬੈਟਰੀਜ਼ ਨੇ ਉਹ ਕਿੰਨੇ ਕੁ ਸਾਲ ਚੱਲਦੀਆਂ ਨੇ?
ਦੇਖੋ ਜੀ, ਸਹੀ ਮਾਇਨਿਆਂ 'ਚ ਬੈਟਰੀ ਦਾ ਤਾਂ ਇੱਕੋ ਹੀ ਫਾਰਮੂਲਾ, ਜਦੋਂ ਵਰਕਿੰਗ 'ਚ ਆ ਗਈ ਉਹਦੀ ਲਾਈਫ ਉਹਦੀ ਬੈਠਣੀ ਸ਼ੁਰੂ ਹੋ ਜਾਂਦੀ ਹੈ।
ਉਸੇ ਟਾਈਮ ਕੱਟਣੀ ਸ਼ੁਰੂ।
ਮੰਨ ਲਓ ਇੰਜਣ ਹੈ, ਪੈਟਰੋਲ ਇੰਜਣ ਹੈ,
ਹੂੰ
ਉਹਦੀ ਲਾਈਫ ਹੈ ਪੰਜ ਲੱਖ ਘੰਟਾ,
ਹੂੰ
ਤਾਂ ਪੰਜ ਲੱਖ ਤੱਕ ਐਨ ਗੋਲੀ ਵਾਂਗੂ ਚੱਲੂ, ਉਸ ਤੋਂ ਬਾਅਦ ਉਹ ਘਟਣਾ ਸ਼ੁਰੂ ਹੋਊ।
ਹੂੰ
ਬੈਟਰੀ ਫਸਟ ਡੇ ਤੋਂ ਹੀ ਘਟਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਸਹੀ ਮਾਇਨਿਆਂ 'ਚ ਬੈਟਰੀ ਦਾ ਜਿਹੜਾ ਹੈ, ਲਿਥੀਅਮ ਬੈਟਰੀਆਂ ਨੇ, ਲਿਥੀਅਮ ਆਇਨ, ਦੋ ਹਜ਼ਾਰ ਚਾਰਜ ਹੈ ਇਹਨਾਂ ਦਾ, ਸਿਰਫ ਦੋ ਹਜ਼ਾਰ ਚਾਰਜ।
ਹੁਣ ਜੇ ਕੋਈ ਲਗਾਤਾਰ ਚਲਾਉਂਦਾ, ਦੱਬ ਕੇ ਵਰਤਦਾ, ਮੈਂ ਤਾਂ ਲੱਗਦਾ ਉਹ ਦੋ ਤਿੰਨ ਸਾਲ ਵੀ ਨਹੀਂ ਬੈਟਰੀਆਂ ਲਾਉਂਦੀਆਂ।
ਦੋ ਤਿੰਨ ਸਾਲ ਵੀ ਨਹੀਂ ਕੱਢਣੀ।
ਨਾ ਯਾਰ, ਫੁੱਲ ਵਰਤੋਂ ਚ ਲੈਂਦਾ ਅਗਲਾ, ਮੈਂ ਤਾਂ ਚਲਾ ਕੇ ਰੱਖਣਾ ਇਹਦਾ ਬਸ ਫਟਾਫਟ। ਜੇ ਤੁਸੀਂ ਇੱਕ ਦਿਨ ਦੇ ਵਿੱਚ ਹੀ ਚਾਰ ਜਾਂ ਪੰਜ ਸਾਈਕਲ ਪੂਰੇ ਕਰਤੇ ਤੇ ਦੋ ਹਜ਼ਾਰ ਨੂੰ ਕਿੰਨਾ ਟਾਈਮ ਲੱਗਦਾ?
ਹੂੰ।
ਟਰੱਕ ਲਗਾਤਾਰ ਚੱਲਦਾ, ਇੱਥੋਂ ਤੋਰਿਆ ਅਗਲਾ ਕਹਿੰਦਾ ਬੰਬੇ ਖੜਾਉਣਾ, ਹੋਇਆ ਵਿੱਚ ਦੀ ਘੰਟਾ ਦੋ ਘੰਟੇ ਕਦੇ ਡਰਾਈਵਰ ਬਦਲ ਗਿਆ, ਕਦੇ ਹੋਰ ਬਦਲ ਗਿਆ, ਉੱਥੇ ਉਹਦੀ ਲਾਈਫ ਕੀ ਹੈ, ਕਾਹਦੇ ਨਾਲ ਚੱਲੂਗਾ ਉਹ?
ਹੂੰ। ਹੂੰ, ਬਿਲਕੁਲ। ਹੂੰ।
ਕਾਰਾਂ ਨੇ ਕਮਰਸ਼ੀਅਲ ਬਥੇਰਾ ਲੰਬਾ ਚੱਲਦੀਆਂ ਨੇ।
ਹੂੰ।
ਇਹ ਵੀ ਇੱਕ ਜਗ੍ਹਾ ਤੇ ਕਾਮਯਾਬ ਹੈ ਲੋਕਲ, ਜਿੱਥੇ ਤੁਹਾਨੂੰ ਪਤਾ ਵੀ ਇਹਨੇ ਇਸ ਤੋਂ ਵੱਧ ਜਾਣਾ ਹੀ ਨਹੀਂ, ਚਲਾਈ ਘੱਟ ਹੈ।
ਚਲਾਈ ਘੱਟ।
ਹੁਣ ਅਸੀਂ ਇੰਡਸਟਰੀ ਨਾਲ ਜੁੜੇ ਲੋਕ ਹਾਂ,
ਹੂੰ।
ਇੱਧਰ ਕਿਸੇ ਪਾਸਿਓਂ ਮਾਰਾ ਮਾਰੀ ਕਰਦੇ ਆਏ ਆ, ਆ ਕੇ ਖੜ੍ਹੇ ਆ, ਹਾਲੇ ਜੁੱਤੀ ਨਹੀਂ ਲਾਹੀ ਹੁੰਦੀ, ਇੰਨੇ ਨਾਲ ਦੀ ਨਾਲ ਸੌ ਕਿਲੋਮੀਟਰ ਤੋਂ ਸੁਨੇਹਾ ਆ ਗਿਆ ਵੀ ਆ ਜਾਓ ਫਟਾਫਟ।
ਚੱਲ ਆ ਜਾਓ ਫਟਾਫਟ।
ਉੱਧਰ ਹੁਣ ਬੈਟਰੀਆਂ ਚਾਰਜ ਕਰਨ ਵਾਲੀਆਂ ਪਈਆਂ ਨੇ, ਕੋਈ ਐਮਰਜੈਂਸੀ ਹੈ ਤਾਂ ਖਤਰਾ, ਜੇ ਕੋਈ ਹਸਪੀਟਲ ਦਾ ਜਾਣਾ ਫਿਰ ਤਾਂ ਜਮਾਂ ਹੀ ਖਤਰਾ ਹੀ ਖਤਰਾ, ਵੀ ਨਹੀਂ ਪਤਾ ਨੇੜੇ ਜਾ ਕੇ ਕਹਦੇ ਵੀ ਇਹ ਤਾਂ ਬੈਟਰੀ ਤਾਂ ਗਈ।
ਹੂੰ। ਹੂੰ।
ਇਹ ਜਿੱਥੇ ਰੂਟੀਨ ਜੋਬ ਹੈ, ਸਟੈਂਡਰਡ ਜੋਬ ਹੈ ਵੀ ਇੱਥੋਂ ਚੱਲਣਾ, ਇੱਥੇ ਹੀ ਜਾਣਾ, ਇੱਥੋਂ ਹੀ ਤਾਂ ਵਾਪਸ ਆ ਜਾਣਾ, ਫਿਕਸ ਜੀ ਇੱਕ ਲਿਮੀਟੇਸ਼ਨ ਹੈ, ਉੱਥੇ ਚੀਜ਼ ਕਾਮਯਾਬ ਹੈ।
ਹੂੰ।
ਪਰ ਇਹਦਾ ਮਤਲਬ ਇਹ ਨਹੀਂ ਵੀ ਸੌ ਦਾ ਸੌ ਪਰਸੈਂਟ ਸਬਸਟੀਟਿਊਟ ਹੋ ਗਿਆ ਇਹਦਾ।
ਮੇਰਾ ਫੋਨ ਚੱਕਣ ਦਾ ਇਹ ਕਾਰਨ ਹੈ ਨਾ, ਅੱਜ ਸਵੇਰੇ ਮੈਂ ਖਬਰ ਪੜ੍ਹ ਰਿਹਾ ਸੀ, ਗੱਲ ਕਰਦੇ ਕਰਦੇ ਮੈਨੂੰ ਯਾਦ ਆ ਗਿਆ ਵੀ ਟੈਸਲਾ ਕਹਿੰਦੇ ਇੰਡੀਆ 'ਚ ਲਾਂਚ ਹੋ ਗਈ ਹੈ। ਚਾਰਜਿੰਗ ਟੈਸਲਾ ਇੰਡੀਆ 'ਚ ਲਾਂਚ ਹੋ ਗਈ ਹੈ।
ਟੈਸਲਾ ਸਾਰਾ ਕੁਛ ਹੀ ਆਊਗਾ, ਹਾਲੇ ਤਾਂ ਅਮਰੀਕਨ ਕਣਕ ਆਉਣੀ ਹੈ ਦੁਬਾਰੇ, ਖੇਤੀ ਉਤਪਾਦ ਆਉਣੇ ਨੇ, ਹਲੇ ਕੀ ਹੋਇਆ, ਹਾਲੇ ਤਾਂ ਅਸੀਂ ਤਾੜੀਆਂ ਮਾਰਦੇ ਹਾਂ ਬੈਠੇ।
ਹੂੰ। ਹੂੰ।
ਲਾਂਚ ਵਾਲੀ ਕੀ ਗੱਲ ਹੈ, ਅਗਲੇ ਨੇ ਪੈਸਾ ਲਾਇਆ, ਆਊਗਾ ਹੀ ਬਈ।
ਹੂੰ।
ਕੀ ਟੈਸਲਾ ਕਾਰ ਦੀ ਗੱਲ ਕਰਦੇ ਹੋ?
ਮੈਂ ਟੈਸਲਾ ਕਾਰ ਦੀ ਗੱਲ ਕਰ ਰਿਹਾ, ਈਵੀ ਦੀ, ਈਵੀ।
ਹਾਂ, ਫਿਰ ਗੱਲ ਈਵੀ ਦੀ, ਈਵੀ ਦਾ ਬਹੁਤ ਲੰਬਾ ਟਾਈਮ ਸਲੋਟ ਨਹੀਂ ਹੈਗਾ।
ਹੂੰ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਈਵੀ ਇੱਕ ਵਾਰ ਨਹੀਂ ਆਈ, ਈਵੀ ਕਈ ਵਾਰ ਆ ਚੁੱਕੀ ਹੈ ਨਾ।
ਲੰਬਾ ਸਲੋਟ ਨਹੀਂ ਹੈ, ਕਿਉਂਕਿ ਇਹ ਤਾਂ ਕਹਿੰਦੇ ਵੀ ਅਸੀਂ ਚਾਰਜਿੰਗ ਸਟੇਸ਼ਨ ਬਣਾਵਾਂਗੇ, ਵੱਡੇ ਵੱਡੇ ਸਟੇਸ਼ਨਸ ਬਣਨਗੇ।
ਆਹ ਦੇਖੋ, ਬਣਾ ਲੈਣ ਕੋ ਪੈਸਾ ਤਾਂ ਕਮਾਉਣਾ ਹੀ ਹੈ ਨਾ, ਚੱਲੇ ਜੀ ਨਾ ਚੱਲੇ,
ਹੂੰ। ਹੂੰ। ਹੂੰ।
ਬਣਾ ਲੈਣਗੇ। ਫਿਰ ਕਿਹਦਾ ਪੈਸਾ ਲੱਗਣਾ, ਤੁਹਾਡਾ ਲੱਗਣਾ ਕਿ ਮੇਰਾ ਲੱਗਣਾ? ਪਬਲਿਕ ਦਾ ਪੈਸਾ ਲਾ ਦੇਣਗੇ, ਡਿਸਪੋਜ਼ ਕਰ ਦੇਣਗੇ। ਮੈਂ ਤਾਂ ਸਾਡੇ ਸੜਕਾਂ ਦੇਖਦਾ ਵੱਡੀਆਂ, ਇਹਨਾਂ ਦੇ ਦੋਵੇਂ ਪਾਸੇ ਇਹਨਾਂ ਨੇ ਉਹ ਵੱਡੀਆਂ ਵੱਡੀਆਂ ਟਰਾਂਚਾਂ ਜਿਹੀਆਂ ਬਣਾਈਆਂ, ਮੈਨੂੰ ਲੱਗਦਾ ਕਿੰਨੇ ਕਰੋੜਾਂ, ਉਹ ਪਤਾ ਕਰੋੜਾਂ ਦਾ ਖਰਚਾ ਕੀਤਾ ਹੋਣਾ।
ਹੂੰ।
ਦੇਖੇ ਤੁਸੀਂ ਉਹ ਦੋਵੇਂ ਪਾਸੇ ਵੱਡੀਆਂ ਵੱਡੀਆਂ ਨਾਲੀਆਂ ਨੇ ਉੱਤੇ ਸਲੈਬਾਂ ਧਰੀਆਂ ਹੋਈਆਂ ਨੇ,
ਹੂੰ। ਹਾਂਜੀ, ਸਲੈਬਾਂ ਉੱਪਰ ਧਰ ਦਿੰਦੇ।
ਦੇਖੀਏ ਨਾ ਕਦੇ ਵਰਕਿੰਗ 'ਚ ਦੇਖੀ ਹੈ?
ਹਾਂਜੀ ਹਾਂਜੀ ਹਾਂਜੀ।
ਕਦੇ ਦੇਖਿਓ ਚ ਪਾਣੀ ਜਾਂਦਾ?
ਨਹੀਂ, ਕਦੇ ਵੀ ਨਹੀਂ।
ਕਦੇ ਵੀ ਨਹੀਂ। ਹਾਂ, ਉਹ ਪਾਥੀਆਂ ਪੱਥਣ ਦੇ ਕੰਮ ਆ ਰਹੀ ਹੈ। ਉਹਦੇ ਪਾਥੀਆਂ ਬਹੁਤ ਪੱਥੀਆਂ ਹੁੰਦੀਆਂ ਨੇ।
ਹੂੰ।
ਹੁਣ ਪਿੱਛੇ ਜੇ ਪਹਿਲਾਂ ਉਹ ਇੰਨਾ ਪੈਸਾ ਲਾ ਕੇ ਬਣਾਈਆਂ, ਹੁਣ ਧੂਰੀ ਚੋਂ ਉਹ ਪੈਸਾ ਲਾ ਕੇ ਦੁਬਾਰੇ ਟੈਂਡਰ ਦੇ ਕੇ ਉਹ ਤੜਵਾਈਆਂ,
ਤੜਵਾਈਆਂ।
ਚੱਕ ਕੇ ਲੈ ਜਾਓ।
ਹੂੰ।
ਪਬਲਿਕ ਦਾ ਪੈਸਾ ਕਰ ਦਿਓ ਬਰਬਾਦ, ਜਿੰਨਾ ਮਰਜ਼ੀ ਕਰ ਲਓ, ਕਿਹੜਾ ਕੋਈ ਰੋਕਣ ਵਾਲਾ।
ਹੂੰ। ਇੱਕ ਮੈਂ ਇਹ ਵੀ ਦੇਖ ਰਿਹਾ ਸੀ ਕਿ ਟੈਂਪਰੇਚਰ ਦੇ ਨਾਲ ਈਵੀ ਨੂੰ ਕੋਈ ਫਰਕ ਪੈਂਦਾ?
ਹਾਂ
ਕਿਉਂਕਿ ਬਾਹਲੇ ਠੰਡੇ ਇਲਾਕਿਆਂ ਦੇ ਵਿੱਚ ਬੜੀਆਂ ਵੀਡੀਓਜ਼ ਆਈਆਂ ਵੀ ਉਹ ਚੱਲ ਹੀ ਨਹੀਂ ਪਾ ਰਹੀ, ਉਹਦੀ ਚਾਰਜਿੰਗ ਵੀ ਆ, ਉਹਦੇ ਸਭ ਕੁਝ ਹੈ।
ਹਾਂ, ਪੈਂਦਾ ਬਿਲਕੁਲ। ਜਿਹੜੀ ਦੇਖੋ ਮੈਂ ਗੱਲ ਇਹ ਵੀ ਜਿਹੜਾ ਇੰਜਣ ਹੈ, ਇੰਜਣ ਇੱਕ ਵੱਖਰੀ ਚੀਜ਼ ਹੈ ਅਤੇ ਇੰਜਣ ਨੂੰ ਵੀ ਕੰਪਲਸਰੀ ਹੁੰਦਾ ਵੀ ਘੱਟੋ ਘੱਟ ਜੇ ਡੀਜ਼ਲ ਇੰਜਣ ਹੈ ਏਟੀ ਏਟ ਟੈਂਪਰੇਚਰ 'ਤੇ ਉਹ ਹੋਵੇ।
ਹੂੰ।
ਆਪਾਂ ਤਾਂ ਹੀ ਕਹਿੰਦੇ ਵੀ ਗੱਡੀ ਗੱਡੀ ਸਟਾਰਟ ਕਰਕੇ ਖੜ੍ਹਾ ਦੇ, ਜਦੋਂ ਵਾਰਮ ਅਪ ਹੋ ਗਈ ਫਿਰ ਚਲਾਵਾਂਗੇ।
ਫੇਰ ਚਲਾਓ।
ਉਹਦੇ ਵਿੱਚ ਵਾਰਮ ਅਪ ਹੋਣ ਵਾਲਾ ਕੁਛ ਹੈ ਨਹੀਂ ਨਾ। ਉਹਨੂੰ ਲੋ ਟੈਂਪਰੇਚਰ ਵੀ ਮਾਰੂ, ਉਹਨੂੰ ਹਾਈ ਟੈਂਪਰੇਚਰ ਵੀ ਮਾਰੂ। ਇਲੈਕਟ੍ਰੋਨਿਕ ਹੈ, ਉਹਦੀ ਟੈਂਪਰੇਚਰ ਲਿਮਿਟ ਨੇ।
ਅੱਛਾ। ਹੂੰ।
ਜੇ ਟੈਂਪਰੇਚਰ ਘੱਟ ਗਿਆ ਉਹਨੂੰ ਤਾਂ ਵੀ ਮੁਸੀਬਤ ਹੈ, ਵੱਧ ਗਿਆ ਤਾਂ ਉਦੋਂ ਵੀ ਵੱਡਾ ਪੰਗਾ।
ਹੂੰ।
ਉਹਦੀਆਂ ਲਿਮੀਟੇਸ਼ਨ ਨੇ, ਇੰਜਣ ਦੇ ਨਹੀਂ ਹੋਇਆ ਕਰਦੇ। ਆਰਮੀ ਆਪਦੇ ਟਰੱਕ, ਆਪਦੀ ਜਿਹੜੀ ਕੋਈ ਮਸ਼ੀਨਰੀ ਹੈ, ਬਿਲਕੁਲ ਬਰਫੀਲੇ ਏਰੀਆ 'ਚ ਲਈ ਫਿਰਦੇ ਹੁੰਦੇ ਨੇ।
ਬ-
ਪਹਿਲਾਂ ਮੈਨੂੰ ਤਾਂ ਇਹ ਲੱਗਦਾ ਵੀ ਸਭ ਤੋਂ ਪਹਿਲਾਂ ਜਿੰਨੇ ਇਹ ਮੰਤਰੀਆਂ ਦੇ ਜਹਾਜ਼ ਨੇ ਨਾ, ਇਹਨਾਂ ਨੂੰ ਈਵੀ 'ਚ ਕਨਵਰਟ ਕਰੋ ਤਾਂ ਪਤਾ ਲੱਗੂ ਵੀ ਦੋ ਚਾਰ ਡਿੱਗਣਗੇ ਤਾਂ ਵੀ ਇਹ ਕੀ ਮਾਹੌਲ 'ਚ ਚੱਲਦੇ ਨੇ।
ਕੀ ਹੋ।
ਹਾਲਾਂਕਿ ਇਲੈਕਟ੍ਰੀਕਲ ਆ ਚੁੱਕੇ ਆ, ਬੈਟਰੀ ਦੇ ਟਰਾਇਲ ਹੋ ਚੁੱਕੇ ਆ। ਉਹ ਪਹਿਲਾਂ ਇਹਨਾਂ ਨੂੰ ਦੇਣੇ ਚਾਹੀਦੇ ਨੇ ਵੀ ਪਹਿਲਾਂ ਦਸ ਸਾਲ ਇਹ ਚਲਾਉਣਗੇ, ਫਿਰ ਪਬਲਿਕ ਚਲਾਉਗੇ।
ਹੂੰ।
ਜੇ ਤਾਂ ਇਹ ਬਚ ਗਏ ਫਿਰ ਤਾਂ ਠੀਕ ਹੈ। ਟੈਂਪਰੇਚਰ ਮੈਟਰ ਕਰਦਾ ਜੀ ਮਸ਼ੀਨਰੀ ਵਾਸਤੇ।
ਨਿਤਿਨ ਗਡਕਰੀ ਐਥਨੋਲ ਵਾਲੀ ਗੱਡੀ ਲਈ ਤਾਂ ਫਿਰਦੇ ਨੇ।
ਇਥੇਨੋਲ ਵਾਲੀ ਕਿਉਂ ਉਹਦੇ ਕੋਲੇ?
ਹੂੰ।
ਬਹੁਤ ਭੁਲੇਖੇ ਚੋਂ।
ਲੋਕਾਂ ਨੂੰ ਦਿਖਾਉਣ ਵਾਸਤੇ ਤਾਂ ਐਥਨੋਲ ਦੀ ਗੱਡੀ ਚ ਆਉਂਦੇ ਆ।
ਨਹੀਂ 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 ਨਹੀਂ, ਉਹ ਇਥੇਨੋਲ ਦੀ ਨਹੀਂ ਹੈਗੀ, ਉਹ ਹਾਈਡਰੋਜਨ ਗੱਡੀ ਹੈ।
ਹੂੰ।
ਜਿਹੜੀ ਆਉਣ ਵਾਲੇ ਜ਼ਮਾਨੇ ਦੀ ਕਾਰ ਹੈ, ਉਹ ਹੈ ਉਹਦੇ ਕੋਲੇ। ਗੂਗਲ ਕਰੋ, ਚੈਟ ਜੀਪੀਟੀ ਤੇ ਲੱਭੋ, ਦੋ ਹਜ਼ਾਰ ਬਾਈ ਤੋਂ ਟਰਾਇਲ ਚੱਲ ਰਹੀ ਹੈ ਇੰਡੀਆ 'ਚ ਹਾਈਡਰੋਜਨ ਦੀ।
ਹੂੰ। ਹਾਈਡਰੋਜਨ ਕਾ।
ਮੁੜ ਕੇ ਇੰਜਣ ਹੀ ਆਉਣਗੇ,
ਅੱਛਾ, ਦੁਬਾਰਾ ਇੰਜਨ ਹੀ ਆਣੇ ਨੇ।
ਆਉਣੀ ਇੰਜਣ ਹੈ ਯਾਰ, ਅਲਟੀਮੇਟਲੀ ਤਾਂ ਇੰਜਣ ਹੀ ਹੈ ਜਿਹੜਾ ਅਨਲਿਮਟਿਡ ਪਾਵਰ ਦੇ ਸਕਦਾ ਹੈ ਲੰਬਾ ਸਮਾਂ। ਇਹਦਾ ਇੱਕ ਸਲੋਟ ਹੈ ਵਿਚਾਲੇ।
ਹੂੰ।
ਹੁਣ ਇੰਜਨ ਲਾਈਨ ਫਿਊਲ ਤੇ ਸੈਚੂਰੇਟ ਹੋ ਗਏ, ਨਹੀਂ ਵਹੀਕਲ ਵਿਕ ਰਿਹਾ।
ਹੂੰ।
ਇਹਨਾਂ ਕਿ ਵੀ ਪੁਰਾਣੇ ਤੋੜੋ, ਪੁਰਾਣੇ ਜ਼ਬਤ ਕਰ ਲਓ, ਈਵੀ ਦੇ ਛੁਣਛੁਣੇ ਬਾਹਰ ਕੱਢ ਲਏ। ਦਸ ਸਾਲ ਬਾਅਦ ਇਹਨਾਂ ਨੂੰ ਕਹਿਣਗੇ ਵੀ ਇਹਨਾਂ ਦੀ ਤਾਂ ਭਾਈ ਪੋਲਿਊਸ਼ਨ ਬਹੁਤ ਜ਼ਿਆਦਾ, ਬੈਟਰੀ ਸਕ੍ਰੈਪ ਤੇ ਲਿਆਓ ਹਾਈਡਰੋਜਨ ਗੱਡੀ, ਫਿਰ ਇਹਨੂੰ ਸਕ੍ਰੈਪ ਕਰ ਦੇਣਗੇ।
ਵੈਸੇ ਤਾਂ ਇਹਨਾਂ ਨੇ ਆਪ ਹੀ ਸਕ੍ਰੈਪ ਹੋ ਜਾਣਾ, ਕਹਿਣ ਦੀ ਲੋੜ ਨਹੀਂ ਪੈਂਦੀ, ਇਹਦੀ ਲਾਈਫ ਹੀ ਨਹੀਂ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਇਹ ਜਾਣ ਕੇ ਸਭ ਕੁਝ ਕੀਤਾ ਗਿਆ ਵੀ ਈਵੀ ਤੇ ਲਿਆ ਕੇ ਫੇਰ ਹੁਣ ਦੁਬਾਰਾ ਇੰਜਨ
ਕੀਤਾ ਗਿਆ ਬਿਲਕੁਲ। ਈਵੀ ਦਾ ਆਪਦਾ ਹੀ ਸਲੋਟ ਦਸ ਸਾਲ ਦਾ ਹੈ, ਦਸ ਪੰਦਰਾਂ ਸਾਲ ਤੋਂ ਵੱਧ ਨਾ।
ਦਸ ਪੰਦਰਾਂ ਸਾਲ ਤੋਂ ਬਾਅਦ ਨਹੀਂ ਕਰ ਸਕਦੇ।
ਉਦੋਂ ਪਹਿਲਾਂ ਪਹਿਲਾਂ ਹਾਈਡਰੋਜਨ ਗੱਡੀਆਂ ਬਹੁਤ ਤੇਜ਼ੀ ਨਾਲ, ਹਾਈਡਰੋਜਨ ਤੇ ਕਾਰ 'ਚ ਆਪਣੇ ਟ੍ਰੇਨ ਤੱਕ ਚੱਲ ਚੁੱਕੀ ਹੈ।
ਹਾਈਡਰੋਜਨ ਦੀ ਟ੍ਰੇਨ।
ਪੜ੍ਹੋ, ਗੂਗਲ ਕਰੋ, ਹਾਈਡਰੋਜਨ ਤੇ ਗੱਡੀ ਚੱਲਦੀ ਹੈ, ਟ੍ਰੇਨਾਂ ਚੱਲ ਪਈਆਂ, ਕਾਰਾਂ ਚੱਲ ਪਈਆਂ, ਔਰ ਉਹ ਜ਼ੀਰੋ ਪੋਲਿਊਸ਼ਨ ਨੇ, ਜ਼ੀਰੋ।
ਹੂੰ ਹਾਈਡਰੋਜਨ ਨੁਕਸਾਨਦਾਇਕ ਨਹੀਂ ਹੋ ਸਕਦੀ ਗੈਸ?
ਨਾ, ਉਹਦੇ ਤਾਂ ਬਸ ਪਾਣੀ ਦੇ ਵੇਪਰ ਛੱਡਣੇ ਨੇ ਜਿੱਥੇ ਸਲੈਂਸਰ ਹੈ।
ਅੱਛਾ।
ਗਡਕਰੀ ਕੋਲੇ ਉਹੀ ਹੈ, ਇਥੇਨੋਲ ਨਹੀਂ ਹੈ, ਗਡਕਰੀ ਕੋਲੇ ਉਹੀ ਗੱਡੀ ਹੈ।
ਹੂੰ ਫਿਰ ਐਥਨੋਲ ਨੂੰ ਕਿੰਨਾ ਪ੍ਰਮੋਟ ਕਿਉਂ ਕਰਦੇ ਨੇ?
ਐਥੇਨੋਲ ਤਾਂ ਇਹਨਾਂ ਦਾ ਟਾਰਗੇਟ ਹੈ ਵੀ ਬਾਹਰੋਂ ਜਿਹੜਾ ਡੀਜ਼ਲ ਪੈਟਰੋਲ ਪਰਚੇਜ ਕਰ ਰਹੇ ਨੇ ਉਹਨੂੰ ਘਟਾਇਆ ਜਾਵੇ, ਕਿਉਂਕਿ ਵੱਧ ਤੋਂ ਵੱਧ ਕਰੰਸੀ ਉੱਧਰ ਹੀ ਲੱਗਦੀ ਹੈ, ਡਿਪੈਂਡੈਂਸੀ ਬਾਹਰਲੇ ਦੇਸ਼ਾਂ 'ਤੇ ਹੈ।
ਹੂੰ
ਵੀ ਚਲੋ ਇਥੇਨੋਲ ਬਣਾ ਲਓ, ਇਥੇਨੋਲ ਉਹਨਾਂ ਫਾਈਨ ਸਬਸਟੀਟਿਊਟ ਤਾਂ ਹੈ ਨਹੀਂ, ਪਰ ਫਿਰ ਵੀ ਮਿਕਸ ਹੋ ਕੇ ਚੱਲਦਾ। ਪਹਿਲਾਂ ਪੰਜ ਪਰਸੈਂਟ ਦੀ ਦਸ ਹੋ ਗਿਆ, ਹੁਣ ਵੀਹ ਪਰਸੈਂਟ ਚੱਲਦਾ।
ਹੁਣ ਵੀਹ ਪਰਸੈਂਟ।
ਪਰ ਆਉਣ ਵਾਲਾ ਜਿਹੜਾ ਟਾਈਮ ਹੈ ਮੁੜ ਕੇ ਇੰਜਣ ਦਾ ਹੀ ਹੈ, ਪਰ ਉਹ ਹਾਈਡਰੋਜਨ ਦਾ ਹੈ।
ਸਭ ਕੁਝ ਹਾਈਡਰੋਜਨ ਨਾਲ ਚੱਲੇਗਾ, ਟ੍ਰੇਨਸ, ਬੱਸਸ।
ਉਹ ਤਾਂ ਚੱਲੇ ਚੁੱਕੀਆਂ ਨੇ,
ਟ੍ਰੇਨਸ ਤਾਂ ਤੁਸੀਂ ਦੱਸਿਆ ਹੀ ਆ ਵੀ ਹਾਂ। ਇਹ ਦਰਸ਼ਕਾਂ ਵਾਸਤੇ ਨਵੀਂ ਗੱਲ ਹੈ।
ਉਹ ਨੈਕਸਟ ਪਾਰਟ ਹੈ।
ਨੈਕਸਟ ਪਾਰਟ 'ਚ।
ਦੇਖੋ, ਅਸੀਂ ਨਹੀਂ ਦੇਖਾਂਗੇ, ਨਹੀਂ ਸਮਝਾਂਗੇ, ਜੋ ਕੁਛ ਆ ਸਾਨੂੰ ਦਿਖਾਇਆ ਜਾ ਰਿਹਾ ਹੈ ਉਹੀ ਆਖਰੀ ਸੱਚ ਮੰਨ ਕੇ ਚੱਲਾਂਗੇ ਤਾਂ ਸਾਡਾ ਡੁੱਬਣਾ ਤਾਂ ਹੈ।
ਹੂੰ ਹੂੰ
ਆਪਦਾ ਵੀ ਦਿਮਾਗ ਕੰਮ ਕਰਨਾ ਚਾਹੀਦਾ ਵੀ ਚੀਜ਼ ਕਿੰਨੀ ਕੁ ਸਹੀ ਹੈ ਤੇ ਕਿੰਨੀ ਕੁ ਗਲਤ।
ਪਾਵਰ ਕਿਸ ਤਰੀਕੇ ਨਾਲ ਹੋਏਗੀ? ਕਿਉਂਕਿ ਆਪਾਂ ਜਿਵੇਂ ਲੋਕਾਂ ਨੇ ਸੀ ਐਨ ਜੀ ਬੜੀ ਲਵਾਈ, ਪਰ ਸੀ ਐਨ ਜੀ ਦੇ ਹਮੇਸ਼ਾ ਲੋਕੀ ਕਹਿੰਦੇ ਵੀ ਪਾਵਰ ਨਹੀਂ ਰਹਿੰਦੀ ਗੱਡੀ 'ਚ, ਗੱਡੀ ਚੜ੍ਹਦੀ ਨਹੀਂ ਹੈਗੀ, ਪੈਟਰੋਲ ਤੇ ਲਾਣੀ ਪੈਂਦੀ।
ਹਾਈਡਰੋਜਨ 'ਚ ਵਾਧੂ ਹੈ। ਫਿਰ ਗੱਲ ਤਾਂ ਉਹੀ ਹੈ ਨਾ, ਸੀ ਐਨ ਜੀ ਦਾ ਪਰਪਸ ਸੀਗਾ, ਸੀ ਐਨ ਜੀ ਦਾ ਪਰਪਸ ਸੀ ਵੀ ਜਿੱਥੇ ਬਹੁਤ ਜ਼ਿਆਦਾ ਧੂੰਆਂ ਹੈ ਉਹਨੇ ਧੂੰਆਂ ਘਟਾ ਲਿਆ, ਨਾਲ ਪਾਵਰ ਵੀ ਘਟ ਗਈ।
ਪਾਵਰ ਵੀ ਘੱਟ ਗਈ, ਬਿਲਕੁਲ ਸਹੀ ਗੱਲ।
ਸਾਰੀਆਂ ਚੀਜ਼ਾਂ ਨਹੀਂ ਨਾ ਪੂਰੀਆਂ ਰਹਿੰਦੀਆਂ।
ਹੂੰ
ਹਾਂ, ਮੂਹਰੇ ਹਾਈਡਰੋਜਨ ਆਊ, ਉਹਦੇ ਕੋਲ ਬਥੇਰੇ ਆਊ।
ਹੂੰ
ਹਾਈਡਰੋਜਨ ਹੈ ਜਾਂ ਇਲੈਕਟ੍ਰਿਕ ਹੈ, ਇਲੈਕਟ੍ਰਿਕ ਵੀ ਜਿਹੜੀ ਵਾਇਰਡ ਕਨੈਕਟ।
ਹੂੰ।